ਨੌ ਲੱਖ ਤੇ ਪਝੱਤਰ ਹਜ਼ਾਰ ਦਾ ਰੇਟ ਹੈ ਜੀ ਇਹਦਾ।
ਠੀਕ ਹੈ।
ਇਹ ਡਿਸਕਾਊਂਟ ਕਰਕੇ ਨੌ ਲੱਖ ਪੱਚੀ ਹਜ਼ਾਰ ਦਾ ਦੇ ਰਹੇ, ਪੰਜਾਹ ਹਜ਼ਾਰ ਦਾ ਡਿਸਕਾਊਂਟ ਆ। ਮੈਂ ਨੌ ਲੱਖ ਪਝੱਤਰ ਹਜ਼ਾਰ ਇਹਦਾ ਪ੍ਰਾਈਸ ਹੈ ਜੀ, ਪੰਜਾਹ ਹਜ਼ਾਰ ਮਾਘੀ ਦਾ ਡਿਸਕਾਊਂਟ ਹੈ।
ਚਾਰ ਦਾ ਜੀ। ਠੀਕ ਹੈ ਜੀ, ਕਿਆ ਬਾਤ ਹੈ ਜੀ।
ਇਹ ਸਿਰਫ ਮਾਘੀ ਮੇਲੇ ਤੇ ਡਿਸਕਾਊਂਟ ਹੀ ਹੈ, ਲਾ ਲਓ ਤਿੰਨ ਦਿਨ ਵਾਸਤੇ।
ਠੀਕ ਠੀਕ ਹੈ ਜੀ।
ਹਾਂਜੀ
ਜੇ ਬਾਈ ਜੀ ਹੁਣ ਬੰਦਾ ਦੂਰ ਤੋਂ ਹੈ ਜੀ, ਉਹ ਆਪਣੇ ਉੱਥੇ ਡੀਲਰਸ਼ਿਪ ਨੂੰ ਮਿਲ ਕੇ ਡਿਸਕਾਊਂਟ ਲੈ ਸਕਦਾ ਜੀ?
ਹਾਂਜੀ ਲੈ ਸਕਦਾ। ਹਾਂਜੀ, ਇਹ ਲੋਹੜੀ ਮਾਘੀ ਤੇ ਸਾਰੇ ਤਿੰਨ ਦਿਨ ਵਾਸਤੇ ਸਾਰੇ ਆਲ ਪੰਜਾਬ ਦਾ ਡਿਸਕਾਊਂਟ ਹੈ।
ਠੀਕ ਹੈ ਜੀ। ਇੱਥੇ ਤੁਹਾਡੇ ਕੋਲੇ। ਠੀਕ ਹੈ ਜੀ।
ਇਹ ਅੱਠ ਲੱਖ ਇਕੱਤੀ ਹਜ਼ਾਰ ਦਾ ਇਹਦਾ ਰੇਟ ਪ੍ਰਾਈਸ ਹੈ, ਪੰਜਾਹ ਹਜ਼ਾਰ ਦਾ ਡਿਸਕਾਊਂਟ ਕਰਕੇ ਸੱਤ ਲੱਖ ਤੇ ਇਕਿਆਸੀ ਹਜ਼ਾਰ ਦਾ ਦੇ ਰਹੇ ਆ।
ਠੀਕ ਹੈ ਜੀ। ਠੀਕ
ਅਸੀਂ ਜੀ ਮਾਰਕੀਟ 'ਚ ਆਲਰੇਡੀ ਦੇ ਵੀ ਚੁੱਕੇ ਆ ਤੇ ਜਲੰਧਰ ਦੇ ਏਰੀਏ 'ਚ, ਖੰਨਾ ਦੇ ਏਰੀਏ 'ਚ, ਸਰਹੰਦ ਦੇ ਏਰੀਏ 'ਚ, ਥਰੂ ਆਊਟ ਪੰਜਾਬ ਹੀ ਦਿੱਤੇ ਆ ਜੀ, ਜਿੱਥੇ ਆਲੂ ਦੀ ਖੇਤੀ ਹੁੰਦੀ ਆ, ਤੇ ਲੋਕਾਂ ਨੇ ਬਹੁਤ ਸਰਾਇਆ।
ਠੀਕ ਹੈ ਜੀ। ਬਿਲਕੁਲ ਜੀ।
ਆਲਿਆਂ ਦੀ ਲਿਫਟ ਜਿਹੜੀ ਕਪੈਸਿਟੀ ਤੁਹਾਨੂੰ ਬਾਈ ਸੌ ਕਿਲੋ ਮਿਲੂਗੀ।
ਠੀਕ ਹੈ ਜੀ।
ਤੁਸੀਂ ਦੇਖੋਗੇ ਸਰ, ਇਹ ਤਿੰਨ ਸਿਲੰਡਰ ਟਰੈਕਟਰ ਆ, ਇਹਦੀ ਵੀ ਅਸੀਂ ਲਿਫਟ ਕਪੈਸਿਟੀ ਬਾਈ ਸੌ ਦੇ ਰਹੇ ਹਾਂ ਤੇ ਆਪਣਾ ਚਾਰ ਸਿਲੰਡਰ 'ਚ ਵੀ ਅਸੀਂ ਬਾਈ ਸੌ ਦੇ ਰਹੇ ਹਾਂ।
ਬਿਲਕੁਲ, ਬਹੁਤ ਵਧੀਆ ਗੱਲ ਹੈ ਇਹ ਤਾਂ ਸੋਨਾਲੀਕਾ ਦੀ ਜੀ।
ਤਾਂ ਪਾਵਰ ਮੋਡ 'ਚ ਅਗਰ ਆਪਾਂ ਕੋਈ ਲੋਡਡ ਕੰਮ ਕਰ ਰਹੇ ਹਾਂ, ਕੋਈ ਸੁਪਰ ਸੀਡਰ ਤੇ, ਤਾਂ ਤੁਸੀਂ ਪਾਵਰ ਮੋਡ 'ਚ ਯੂਜ਼ ਕਰ ਸਕਦੇ ਹੋ।
ਬਿਲਕੁਲ ਜੀ। ਠੀਕ ਹੈ ਜੀ।
ਆਪਾਂ ਹੋਰ ਕੋਈ ਕੋਈ ਟਰਾਲੀ ਦਾ ਕੰਮ ਕਰਦੇ ਪਏ ਹਾਂ, ਲੈ ਕੇ ਜਾ ਰਹੇ ਹਾਂ, ਕੋਈ ਭਰੀ ਹੋਈ ਹੈ ਤਾਂ ਨਾਰਮਲ 'ਚ ਵੀ ਕਰ ਸਕਦੇ ਹੋ।
ਠੀਕ ਹੈ ਜੀ।
ਲੁੱਕ ਏ, ਫਾਈਬਰ ਹੁੱਡ ਏ, ਤਾਂ ਕਸਟਮਰ ਨੂੰ ਐਦਾਂ ਨਹੀਂ ਹੈਗਾ ਵੀ ਅੱਜ ਟਰੈਕਟਰ ਲੈ ਕੇ ਬਾਹਰੋਂ ਕੋਈ ਜਾ ਕੇ ਛਤਰੀ ਲਵਾਉਣ ਦੀ ਲੋੜ ਹੈ ਜਾਂ ਕੋਈ ਉਹਨਾਂ ਦੀ ਲੋੜ ਹੈ, ਉਹ ਸਭ ਕੁਝ ਤੁਹਾਨੂੰ ਕੰਪਨੀ ਫਿਟਡ ਹੀ ਮਿਲ ਰਿਹਾ ਮਿਲੂਗੀ।
ਠੀਕ ਹੈ। ਠੀਕ ਹੈ ਜੀ। ਹਾਂਜੀ ਹਾਂ। ਠੀਕ ਹੈ ਜੀ।
ਕਿਸੇ ਵੀ ਕੰਪਨੀ ਦਾ ਅੱਜ ਤੱਕ ਦਾ ਤਿੰਨ ਸਿਲੰਡਰ 'ਚ ਇੰਨੀ ਵੱਡੀ ਸੀਸੀ ਦਾ ਇੰਜਨ ਨਹੀਂ ਹੈਗਾ ਜੀ।
ਬਿਲਕੁਲ ਹੈ ਨਹੀਂ ਗਾ ਜੀ। ਹਾਂ ਹਾਂਜੀ ਵੀਰੋ, ਸਵਾਗਤ ਕਰਦੇ ਹਾਂ ਤੁਹਾਡਾ ਅੱਜ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਮਾਘੀ ਮੇਲੇ ਤੇ ਪਹੁੰਚੇ ਹਾਂ ਸੋਨਾਲੀਕਾ ਸਟਾਲ ਤੇ ਜੀ।
ਰਾਜਪਾਲ ਮਾੜਾ ਜਿਹਾ ਪਾਣੀ ਪਿਆਓ ਯਾਰ ਲਿਆ।
ਕਾਫੀ ਤੁਹਾਨੂੰ ਦੇਖਣਗੇ ਦਰਸ਼ਕ ਇੱਥੇ ਆਏ ਹੋਏ ਆ ਤੇ ਬਾਈ ਜੀ ਹੋਰਾਂ ਨੂੰ ਮਿਲਾਉਣਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ,
ਪਹਿਲਾਂ ਤਾਂ ਜੀ ਮੁਬਾਰਕਾਂ ਜੀ ਲੋਹੜੀ ਦੀਆਂ ਤੁਹਾਨੂੰ ਜੀ ਬਹੁਤ ਬਹੁਤ।
ਤੁਹਾਨੂੰ ਸਾਰਿਆਂ ਨੂੰ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਮਾਘੀ ਮੇਲੇ ਤੇ ਆਈਆਂ ਹੋਈਆਂ ਸੰਗਤਾਂ ਦਾ ਸੋਨਾਲੀਕਾ ਕੰਪਨੀ ਤੇ ਗਰੇਵਾਲ ਐਂਡ ਸੰਜ ਵੱਲੋਂ ਬਹੁਤ ਬਹੁਤ ਸਵਾਗਤ ਕੀਤਾ ਜਾਂਦਾ ਜੀ।
ਠੀਕ ਹੈ ਜੀ, ਧੰਨਵਾਦ ਜੀ। ਤੇ ਬਾਈ ਜੀ ਅੱਜ ਆਪਾਂ ਫਿਰ ਕਿਹੜੇ ਕਿਹੜੇ ਟਰੈਕਟਰ ਸਟਾਲ ਤੇ ਦਿਖਾ ਰਹੇ ਹਾਂ ਜੀ ਦਰਸ਼ਕ ਵੀਰਾਂ ਨੂੰ?
ਹਾਂਜੀ ਜੀ ਆਇਆਂ ਨੂੰ ਸਾਰਿਆਂ ਨੂੰ। ਅੱਜ ਸਾਰੇ ਆਪਾਂ ਫੋਰ ਵੀਲ ਮਾਡਲ ਲੈ ਕੇ ਆਏ ਆ ਜੀ ਅੱਜ।
ਠੀਕ ਹੈ ਜੀ।
ਹਾਂਜੀ ਤੇ ਹਾਂਜੀ ਹਾਂਜੀ ਬਾਈ ਜੀ ਆਓ।
ਤੇ ਫਿਰ ਕਰੀਏ ਆਪਾਂ ਇੱਕ ਤੋਂ ਸ਼ੁਰੂਆਤ ਜੀ। ਠੀਕ ਹੈ ਜੀ।
ਇਹ ਆਪਾਂ ਪਹਿਲਾਂ ਜਿਹੜਾ ਲਾਂਚ ਕਰੇ ਡੀ I ਸੱਤ ਸੌ ਪੰਜਾਹ ਥਰਡ ਆਰ ਐਕਸ ਸੋਲਾਂ ਨੌ ਅਠਾਈ ਦੇ ਟਾਇਰ ਚ ਆ ਇਹ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਬਾਕੀ ਸਾਹਿਬ ਦੱਸਦੇ ਟੈਕਨੀਕਲ ਸਾਰਾ ਕੁਝ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾਂ ਤਾਂ ਮੈਂ ਸਾਰੀਆਂ ਸੰਗਤਾਂ ਦਾ ਤੇ ਕਿਸਾਨ ਭਰਾਵਾਂ ਦਾ ਸੋਨਾਲੀਕਾ ਕੰਪਨੀ ਵੱਲੋਂ ਨਿੱਘਾ ਸਵਾਗਤ ਕਰਦਾ। ਸਭ ਨੂੰ ਲੋਹੜੀ ਦੀਆਂ ਬਹੁਤ-ਬਹੁਤ ਵਧਾਈਆਂ।
ਠੀਕ ਹੈ ਜੀ।
ਹੁਣ ਜਿੱਦਾਂ ਕਿ ਤੁਸੀਂ ਜਾਣਦੇ ਹੀ ਹੋ ਕਿ ਆਪਣੀ ਕੰਪਨੀ ਸੋਨਾਲੀਕਾ ਹੁਸ਼ਿਆਰਪੁਰ ਦੇ ਵਿੱਚ ਸਥਿਤ ਆ, ਤੇ ਅੱਜ ਅਸੀਂ ਮਾਘੀ ਦੇ ਮੇਲੇ ਤੇ ਸਾਰਿਆਂ ਲਈ ਆਪਣੇ ਕੰਪਨੀ ਦੇ ਟਰੈਕਟਰਸ ਲਈ ਲੈ ਕੇ ਆਏ ਹਾਂ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਸੱਤ ਸੌ ਪੰਜਾਹ ਦੀ। ਸੱਤ ਸੌ ਪੰਜਾਹ ਆਪਣਾ ਤੁਸੀਂ ਦੇਖ ਸਕਦੇ ਹੋ ਕਿ ਜਿਵੇਂ ਕਿ ਫੋਰ ਵੀਲ ਡਰਾਈਵ 'ਚ ਆ, ਦੋ ਸੌ ਪੈਂਤੀ ਨਿਊਟਨ ਮੀਟਰ ਦੀ ਟਾਰਕ ਆ, ਬਾਰਾਂ ਪਲੱਸ ਬਾਰਾਂ ਦਾ ਗੇਅਰ ਬਾਕਸ ਆ, ਟਰਾਂਸਮਿਸ਼ਨ ਆ, ਬਾਰਾਂ ਸਪੀਡਾਂ 'ਚ ਹੀ ਅੱਗੇ, ਮਤਲਬ ਬਾਰਾਂ ਸਪੀਡਾਂ 'ਚ ਹੀ ਪਿੱਛੇ ਜਾ ਸਕਦਾ। ਇਹ ਤੁਹਾਡੇ ਕੋਲ ਦੋ ਟਾਇਰ ਸਾਈਜ਼ ਵਿੱਚ ਉਪਲਬਧ ਰਹੇਗਾ।
ਠੀਕ ਹੈ ਜੀ।
ਜਿਹੜੇ ਪਿਛਲੇ ਟਾਇਰ ਸਾਈਜ਼ ਨੇ ਉਹ ਸੋਲਾਂ ਨੌ ਦੇ ਵੀ ਮਿਲ ਜਾਣਗੇ ਤੇ ਚੌਦਾਂ ਨੌ ਦੇ ਵੀ ਮਿਲ ਜਾਣਗੇ।
ਠੀਕ ਹੈ ਜੀ। ਠੀਕ ਹੈ ਜੀ।
ਉੱਦਾਂ ਹੀ ਇਹਦੀ ਸਪੀਡ ਵੇਰੀਐਂਟ ਵੀ ਜੋ ਹਾਈਐਸਟ ਸਪੀਡ ਹੈ ਸੋਲਾਂ ਚੋਂ ਸੈਂਤੀ ਦੀ ਚਲੀ ਜੂਗੀ ਤੇ ਚੌਦਾਂ ਨੌ ਦੇ ਟਾਇਰਾਂ ਸਾਢੇ ਪੈਂਤੀ ਦੀ ਚੱਲ ਜੂਗੀ।
ਠੀਕ ਹੈ ਜੀ। ਠੀਕ ਹੈ ਜੀ।
ਅਗਰ ਆਪਾਂ ਇਹਦੀ ਗੱਲ ਕਰੀਏ ਤਾਂ ਤੁਹਾਨੂੰ ਆਈ ਪੀ ਟੀ ਓ ਦਾ ਆਪਸ਼ਨ ਵੀ ਅਵੇਲੇਬਲ ਹੁੰਦਾ।
ਠੀਕ ਹੈ ਜੀ।
ਹਰ ਫੀਚਰ ਇਹਨੇ ਦਿੱਤਾ ਹੋਇਆ ਇੱਕ ਤਰ੍ਹਾਂ ਦਾ।
ਠੀਕ ਹੈ ਸਰ।
ਅਗਰ ਤੁਸੀਂ ਦੇਖੋਗੇ ਡਬਲ ਡੀਸੀ ਵੀ ਆ, ਬਾਰਾਂ ਪਲੱਸ ਬਾਰਾਂ ਟਰਾਂਸਮਿਸ਼ਨ ਆ, ਬਾਈ ਸੌ ਕੇਜੀ ਇਹਦੀ ਲਿਫਟ ਕਪੈਸਿਟੀ ਆ, ਇੰਡੀਪੈਂਡੈਂਟ ਕਲੱਚ ਆ ਇਹਦਾ, ਤੇ ਸੁਪਰ ਸੀਡਰ ਲਈ ਜਾਂ ਹੋਰ ਕੰਮਾਂ ਲਈ ਇਹ ਬਹੁਤ ਹੀ ਬਹੁਤ ਵਧੀਆ ਟਰੈਕਟਰ ਆ।
ਠੀਕ ਹੈ ਜੀ। ਠੀਕ ਹੈ ਸਰ। ਬਹੁਤ
ਸੱਤ ਸੌ ਪੰਜਾਹ ਲੋਕਾਂ ਨੇ ਪਹਿਲਾਂ ਵੀ ਬਹੁਤ ਸਰਾਇਆ, ਤੇ ਇਹੀ ਚੀਜ਼ਾਂ ਨੂੰ ਦੇਖਦੇ ਹੋਏ ਕੰਪਨੀ ਨੇ ਇਹਦੇ 'ਚ ਫੋਰ ਵੀਲ ਡਰਾਈਵ ਦੀ ਵੀ ਆਪਸ਼ਨ ਆਪਾਂ ਨੂੰ ਦਿੱਤੀ ਹੈ ਜੀ।
ਬਿਲਕੁਲ ਹੀ ਬਿਲਕੁਲ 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 ਸਰ। ਇੱਕ ਇਹ ਸੋਨਾਲੀਕਾ ਦੇ ਜੇ ਸੁਪਰ ਸੀਡਰ ਦੀ ਗੱਲ ਕਰੀਏ ਤਾਂ ਸਾਰੇ ਟਰੈਕਟਰ ਹੀ ਤੁਹਾਡੇ ਸਾਰੇ ਟਰੈਕਟਰ ਹੀ ਬਹੁਤ ਵਧੀਆ ਚੱਲਦੇ ਆ ਜੀ, ਭਾਵੇਂ ਉਹ ਫੋਰ ਵੀਲ ਆ ਤੇ ਭਾਵੇਂ ਟੂ ਵੀਲ ਆ ਜੀ, ਕਿਉਂਕਿ ਤੁਹਾਡੀ ਕੰਪਨੀ ਦਾ ਜੋ ਟਰੈਕਟਰ ਹੈ ਜੀ ਬਹੁਤ ਹੈਵੀ ਦੇ ਰਿਹਾ ਜੀ weight ਦੇ ਵਿੱਚ ਚੰਗਾ ਹੋਣ ਕਰਕੇ ਨਾ, ਤੇ ਸੁਪਰ ਸੀਡਰ ਤੇ ਬਹੁਤ ਵਧੀਆ ਚੱਲਦੇ ਆ ਜੀ।
ਬਿਲਕੁਲ ਬਿਲਕੁਲ ਸਰ, ਬਿਲਕੁਲ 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 ਸਰ, ਬਿਲਕੁਲ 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 ਸਰ, ਬਿਲਕੁਲ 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 ਸਰ। ਇਹ ਇਸੇ ਲਈ ਹੀ ਕੰਪਨੀ ਨੇ, ਜਿੱਦਾਂ ਕਿ ਤੁਸੀਂ ਦੱਸਿਆ ਕਿ ਟੂ ਵੀਲ ਆਪਣਾ ਸੱਤ ਸੌ ਪੰਜਾਹ ਬਹੁਤ ਹੀ ਲੋਕਾਂ ਨੇ ਪਸੰਦ ਕਰਿਆ ਸੀਗਾ, ਤੇ ਉਹਦੇ ਚਲਦੇ ਹੀ ਕੰਪਨੀ ਨੇ ਆਪਣੇ ਗ੍ਰਾਹਕ ਲਈ ਇੱਕ ਹੋਰ ਆਪਸ਼ਨ ਪ੍ਰੋਵਾਈਡ ਕਰਤੀ ਹੈ ਫੋਰ ਵੀਲ ਡਰਾਈਵ ਦੀ।
ਹਾਂਜੀ ਹਾਂਜੀ।
ਇਹਦੇ ਵਿੱਚ ਵੀ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਆਪਣੇ ਕੋਲ ਪਿਛਲਾ ਜਿਹੜਾ ਟਾਇਰ ਸਾਈਜ਼ ਉਹ ਵੀ ਦੋ ਸਾਈਜ਼ 'ਚ ਅਵੇਲੇਬਲ ਆ, ਉਹ ਚੌਦਾਂ ਨੌ 'ਚ ਵੀ ਮਿਲ ਜੂਗਾ ਤੇ ਸੋਲਾਂ ਨੌ 'ਚ ਵੀ ਮਿਲ ਜੂਗਾ।
ਠੀਕ ਹੈ ਸਰ। ਠੀਕ ਹੈ ਸਰ।
ਹੁਣ ਆਪਾਂ ਜੀ ਆਪਣੇ ਨੈਕਸਟ ਮਾਡਲ ਤੇ ਆ ਰਹੇ ਹਾਂ। ਇਹ ਵੀ ਕੰਪਨੀ ਨੇ ਤੁਸੀਂ ਦੇਖੋਗੇ ਤਾਂ ਸੱਤ ਸੌ ਪੰਤਾਲੀ ਟਰੈਕਟਰ ਹੈ ਟਾਈਗਰ ਸ਼ੋਅ ਦੇ ਵਿੱਚ, ਤੇ ਕੰਪਨੀ ਨੇ ਜਿਹੜੇ ਆਪਣੇ ਕਿਸਾਨ ਭਰਾ ਆਲੂ ਦੀ ਖੇਤੀ ਕਰਦੇ ਨੇ ਉਹਨਾਂ ਵਾਸਤੇ ਸਪੈਸ਼ਲ ਟਰੈਕਟਰ ਬਣਾਇਆ ਹੈ।
ਹਾਂਜੀ। ਬਿਲਕੁਲ ਜੀ।
ਇਹਦੀ ਜਿੰਨੀ ਵੀ ਡਿਜ਼ਾਈਨਿੰਗ ਹੈ, ਸਪੈਸੀਫਿਕੇਸ਼ਨ ਹੈ, ਟਰਨਿੰਗ ਰੇਡੀਅਸ ਹੈ, ਗਰਾਊਂਡ ਕਲੀਅਰੈਂਸ ਹੈ, ਟਾਇਰ ਸਾਈਜ਼ ਨੇ, ਇਹ ਸਾਰੇ ਆਲੂ ਦੀ ਖੇਤੀ ਦੇ ਹਿਸਾਬ ਦੇ ਨਾਲ ਬਣਾਏ ਹੋਏ ਆ।
ਜਾਂ ਗਰਾਊਂਡ ਕਲੀਅਰੈਂਸ ਵੀ? ਅੱਛਾ ਜੀ। ਠੀਕ ਹੈ ਜੀ।
ਇਹ ਟਰੈਕਟਰ ਅਸੀਂ ਜੀ ਮਾਰਕੀਟ 'ਚ ਆਲਰੇਡੀ ਦੇ ਵੀ ਚੁੱਕੇ ਆ, ਤੇ ਜਲੰਧਰ ਦੇ ਏਰੀਏ 'ਚ, ਖੰਨਾ ਦੇ ਏਰੀਏ 'ਚ, ਸਰਹੰਦ ਦੇ ਏਰੀਏ 'ਚ, ਥਰੂ ਆਊਟ ਪੰਜਾਬ ਹੀ ਦਿੱਤੇ ਆ ਜੀ ਜਿੱਥੇ ਆਲੂ ਦੀ ਖੇਤੀ ਹੁੰਦੀ ਆ, ਤੇ ਲੋਕਾਂ ਨੇ ਬਹੁਤ ਸਰਾਇਆ ਇਸ ਚੀਜ਼ ਨੂੰ।
ਠੀਕ ਹੈ ਜੀ। ਬਿਲਕੁਲ ਜੀ। ਠੀਕ ਹੈ ਜੀ।
ਇਹਦੀ ਜੀ ਅਗਰ ਮੈਂ ਗੱਲ ਕਰਾਂ ਉਵੇਂ ਹੀ ਤੁਹਾਨੂੰ ਇਹਦੇ 'ਚ ਆਪਣਾ ਬਾਰਾਂ ਪਲੱਸ ਤਿੰਨ ਦਾ ਟਰਾਂਸਮਿਸ਼ਨ ਮਿਲ ਜੂਗਾ ਜੀ,
ਠੀਕ ਹੈ ਸਰ।
ਟਾਇਰ ਸਾਈਜ਼ ਪਿਛਲਾ ਚੌਦਾਂ ਨੌ ਮਿਲ ਜੂਗਾ ਜੀ, ਤੇਰਾਂ ਛੇ ਇੰਚ ਵੀ ਮਿਲ ਜੂਗਾ ਜੀ।
ਠੀਕ ਹੈ ਜੀ।
ਇਹ ਮੋਰਲੇ ਟਾਇਰ ਸਾਈਜ਼ ਵੀ ਇਹਦੇ ਤੁਸੀਂ ਵੇਖੋ ਨੌ ਪੰਜ ਵੀਹ ਦੇ ਨੇ,
ਠੀਕ ਹੈ। ਬਿਲਕੁਲ ਜੀ।
ਫੋਰ ਵੀਲ ਡਰਾਈਵ 'ਚ ਸਰ ਇਹਦੀ ਆਪਸ਼ਨ ਵੀ। ਤੇ ਜਿਹੜੀ ਸਭ ਨਾਲੋਂ ਖੂਬਸੂਰਤ ਗੱਲ ਇਹਦੀ ਲਿਫਟ ਜਿਹੜੀ ਕਪੈਸਿਟੀ ਤੁਹਾਨੂੰ ਬਾਈ ਸੌ ਕਿਲੋ ਮਿਲੂਗੀ।
ਠੀਕ ਹੈ ਜੀ।
ਤੁਸੀਂ ਦੇਖੋਗੇ ਸਰ ਇਹ ਤਿੰਨ ਸਿਲੰਡਰ ਟਰੈਕਟਰ ਆ, ਇਹਦੀ ਵੀ ਅਸੀਂ ਲਿਫਟ ਕਪੈਸਿਟੀ ਬਾਈ ਸੌ ਦੇ ਰਹੇ ਹਾਂ ਤੇ ਆਪਣਾ ਚਾਰ ਸਿਲੰਡਰ 'ਚ ਵੀ ਅਸੀਂ ਬਾਈ ਸੌ ਦੇ ਰਹੇ ਹਾਂ।
ਬਿਲਕੁਲ। ਬਹੁਤ ਵਧੀਆ ਗੱਲ ਹੈ ਇਹ ਤਾਂ ਸੋਨਾਲੀਕਾ ਦੀ ਜੀ।
ਤਾਂ ਜੀ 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 ਬਿਲਕੁਲ। ਖੂਬੀ ਮੈਂ ਤੁਹਾਨੂੰ ਦੱਸ ਰਿਹਾ ਤੇ ਜਿਹੜੀ ਆਪਣੀ ਪੀਟੀਓ ਤੁਹਾਨੂੰ ਮਲਟੀ ਸਪੀਡ ਵੀ ਮਿਲ ਜੂਗੀ ਜੀ, ਠੀਕ ਹੈ ਜੀ।
ਠੀਕ ਹੈ ਜੀ।
ਤੇ ਉਹ ਵੀ ਆਪਣੇ ਲਈ ਇੱਕ ਅਗਰ ਆਪਾਂ ਗੱਲ ਕਰੀਏ ਪੀਟੀਓ ਆਪਰੇਟਡ ਜਿਹੜੇ ਇੰਪਲੀਮੈਂਟ ਲਈ ਉਹਨਾਂ ਲਈ ਵਧੀਆ ਚੀਜ਼ ਹੈ।
ਬਿਲਕੁਲ ਬਿਲਕੁਲ ਜੀ। ਤੇ ਜਿਵੇਂ ਅੱਜ ਦਾ ਸਮਾਂ ਚੱਲ ਰਿਹਾ, ਅੱਜ ਦੇ ਨਵੇਂ ਯੁੱਗ ਦੇ ਜਿਹੜੇ ਸੰਦ ਆ ਉਹਨਾਂ ਅਕੋਰਡਿੰਗ ਤੁਸੀਂ ਇਹਦੇ 'ਚ ਆਪਸ਼ਨ ਲੈ ਸਕਦੇ ਹੋ ਜੀ ਪੀਟੀਓ ਦੀ ਵੀ। ਤੇ ਬਾਕੀ ਹੋਰ ਵੀ ਟਰੈਕਟਰਾਂ ਦੀ ਤੁਹਾਨੂੰ ਜਾਣਕਾਰੀ ਦਿੰਦੇ ਹਾਂ ਨਾਲ ਨਾਲ। ਤੇ ਜਿਵੇਂ ਡਬਲ ਐਕਟਿੰਗ ਵਾਲ ਆ, ਇਹ ਤਾਂ ਤਕਰੀਬਨ ਤੁਹਾਡੇ ਪੈਂਤੀ ਹਾਰਸ ਪਾਵਰ ਤੋਂ ਮੇਰਾ ਖਿਆਲ ਆਉਣ ਲੱਗ ਜਾਂਦੇ ਹੈ ਨਾ ਜੀ।
ਬਿਲਕੁਲ ਬਿਲਕੁਲ ਸਰ, ਬਿਲਕੁਲ ਬਿਲਕੁਲ
ਸਾਰੀਆਂ ਕੰਪਨੀਆਂ ਨੂੰ ਇਹ ਬਹੁਤ ਚੰਗੀ ਚੀਜ਼ ਹੈ ਤੁਹਾਡੀ ਇਹ ਕੰਪਨੀ ਦੇ ਵਿੱਚ।
ਅੱਜ ਕੱਲ੍ਹ ਲੋੜ ਹੀ ਬੜੀ ਰਹਿੰਦੀ ਨਾ ਵੀਰ ਸਾਰੇ ਕਾਸੇ ਚ ਆਪਾਂ ਨੂੰ। ਹਾਂਜੀ ਹਾਂਜੀ।
ਬਿਲਕੁਲ ਬਿਲਕੁਲ ਜੀ, ਹਾਂ। ਤੇ ਆਜੋ ਉਸ ਤੋਂ ਬਾਅਦ ਸਰ ਆਪਣੇ ਕੋਲੇ ਸੀ ਆਰ ਡੀ ਦੇ ਵਿੱਚ ਵੀ ਟਰੈਕਟਰ ਹੈਗੇ ਜੀ ਅੱਜ?
ਬਿਲਕੁਲ ਸਰ।
ਠੀਕ ਹੈ ਜੀ। ਪਹਿਲਾਂ ਆਪਾਂ ਫਿਰ ਸੀ ਆਰ ਡੀ ਬਾਰੇ ਵੀ ਦੱਸ ਦਈਏ ਜੋ ਅੱਜ ਕੱਲ੍ਹ ਚੱਲ ਰਿਹਾ ਮਾਰਕੀਟ ਦੇ ਵਿੱਚ।
ਸਰ ਅੱਜ ਕੱਲ੍ਹ ਤੁਹਾਨੂੰ ਜਿੱਦਾਂ ਵੀ ਟ੍ਰੈਂਡ ਪਤਾ ਚੱਲ ਰਿਹਾ ਵੀ ਜਿਹੜੇ ਪੰਜਾਹ ਹਾਰਸ ਪਾਵਰ ਤੋਂ ਉੱਤੇ ਟਰੈਕਟਰ ਨੇ ਸਾਰੇ ਸੀ ਆਰ ਡੀ ਐਸ 'ਚ ਬਣਦੇ ਨੇ। ਜਿੰਨੀਆਂ ਵੀ ਕੰਪਨੀਆਂ ਨੇ, ਟਰੈਕਟਰ ਮੈਨੂਫੈਕਚਰਿੰਗ ਕੰਪਨੀਆਂ ਨੇ, ਪੰਜਾਹ ਹਾਰਸ ਪਾਵਰ ਤੋਂ ਉੱਤੇ ਸੀ ਆਰ ਡੀ ਐਸ ਵਾਲੀ ਮੂਵਮੈਂਟ ਹੋ ਚੁੱਕੀਆਂ ਨੇ ਆਲਰੇਡੀ।
ਬਿਲਕੁਲ ਜੀ। ਠੀਕ ਹੈ ਜੀ।
ਗਵਰਨਮੈਂਟ ਦੇ ਨੋਰਮਸ ਨੇ ਜੀ ਇਹ, ਹੈ ਨਾ, ਤੇ ਉਹਦੇ ਅਕੋਰਡਿੰਗਲੀ ਇਹ ਟਰੈਕਟਰ ਪੂਰਾ ਉਦਾਂ ਡਿਜ਼ਾਈਨ ਕਰਿਆ ਗਿਆ।
ਬਿਲਕੁਲ ਜੀ, ਹਾਂ। ਠੀਕ ਹੈ ਜੀ।
ਫੋਰ ਵੀਲ ਡਰਾਈਵ 'ਚ ਸਰ ਤੁਹਾਨੂੰ ਟਰੈਕਟਰ ਮਿਲ ਜੂਗਾ, ਇਹਦੇ 'ਚ ਪੈਂਹਠ ਐਚ ਪੀ ਟਰੈਕਟਰ ਹੈ ਜੀ।
ਠੀਕ ਹੈ। ਠੀਕ ਹੈ ਸਰ।
ਇਹ ਜੀ ਤਿੰਨ ਟਰੈਕਟਰ ਨੇ ਇੱਕ ਤਰ੍ਹਾਂ ਦੇਖਿਆ ਜਾਵੇ, ਤਿੰਨ ਇੰਜਨ ਕਹਿ ਲਓ, ਤਿੰਨ ਟਰੈਕਟਰ ਕਹਿ ਲਓ, ਕਿਉਂਕਿ ਇਹਦੇ ਤੁਹਾਨੂੰ ਤਿੰਨ ਮੋਡ ਮਿਲ ਜਾਣਗੇ।
ਠੀਕ ਹੈ ਜੀ।
ਆਹ ਸਰ ਦੇਖੋ, ਜਿੱਦਾਂ ਹੁਣ ਆਪਣਾ ਆ ਇਸ ਵੇਲੇ ਪਾਵਰ ਮੋਡ 'ਚ ਆ। ਅਗਰ ਆਪਾਂ ਕੋਈ ਲੋਡਡ ਕੰਮ ਕਰ ਰਹੇ ਹਾਂ ਕੋਈ ਸੁਪਰ ਸੀਡਰ ਤੇ, ਤਾਂ ਤੁਸੀਂ ਪਾਵਰ ਮੋਡ 'ਚ ਯੂਜ਼ ਕਰ ਸਕਦੇ ਹੋ।
ਬਿਲਕੁਲ ਜੀ। ਠੀਕ ਹੈ ਜੀ।
ਆਪਾਂ ਹੋਰ ਕੋਈ ਕੋਈ ਟਰਾਲੀ ਦਾ ਕੰਮ ਕਰਦੇ ਪਏ ਹਾਂ, ਲੈ ਕੇ ਜਾ ਰਹੇ ਹਾਂ, ਕੋਈ ਭਰੀ ਹੋਈ ਹੈ ਤਾਂ ਨਾਰਮਲ 'ਚ ਵੀ ਕਰ ਸਕਦੇ ਹੋ।
ਠੀਕ ਹੈ ਜੀ।
ਟਰੈਕਟਰ ਖਾਲੀ ਚੱਲਿਆ ਜੀ, ਆਪਾਂ ਨੇ ਪਿੱਛੇ ਕੋਈ ਲੋਡ ਨਹੀਂ ਟਰੈਕਟਰ ਦੇ ਮਗਰ, ਤਾਂ ਆਪਾਂ ਇਕੋਨਮੀ 'ਚ ਵੀ ਕਰ ਸਕਦੇ ਹਾਂ।
ਠੀਕ ਹੈ ਸਰ।
ਤੇ ਡਿਪੈਂਡਿੰਗ ਅਪਨ ਲੋਡ ਤੁਸੀਂ ਆਪਣੀ ਜੋ ਵੀ ਤੁਹਾਡੀ ਰਿਕੁਆਇਰਮੈਂਟ ਹੈ ਉੱਥੇ ਕਰ ਸਕਦੇ ਹੋ, ਉਹਦੇ ਹਿਸਾਬ ਨਾਲ ਹੀ ਇਹਦੀ ਫਿਊਲ ਕੰਜ਼ੰਪਸ਼ਨ ਸੈੱਟ ਹੋ ਜਾਊਗੀ ਜੀ।
ਠੀਕ ਹੈ ਸਰ। ਠੀਕ ਹੈ ਜੀ। ਠੀਕ ਹੈ ਜੀ। ਮਤਲਬ ਜ਼ਿਮੀਂਦਾਰ ਭਰਾਵੋ, ਤੁਹਾਨੂੰ ਆਪਾਂ ਪੰਜਾਬੀ ਦੇ ਵਿੱਚ ਜੇ ਦੱਸੀਏ ਤਾਂ ਇਹਦਾ ਡੀਜ਼ਲ ਖਰਚਾ ਜਿਹੜਾ ਆਪਣੇ ਹੱਥ ਹੈ ਇੱਕ ਤਰ੍ਹਾਂ। ਜੇ ਆਪਾਂ ਜ਼ਿਆਦਾ ਲੋਡ ਪਾ ਰਹੇ ਹਾਂ ਤਾਂ ਉਸ ਤਰ੍ਹਾਂ ਡੀਜ਼ਲ ਖਰਚਾ, ਜੇ ਆਪਾਂ ਖਾਲੀ ਰੋਡ ਤੇ ਜਾ ਰਹੇ ਹਾਂ ਤਾਂ ਡੀਜ਼ਲ ਖਰਚਾ ਆਟੋਮੈਟਿਕ ਘਟਾ ਸਕਦੇ ਹਾਂ ਆਪਾਂ।
ਬਿਲਕੁਲ ਬਿਲਕੁਲ ਸਰ, ਬਿਲਕੁਲ ਸਰ, ਬਿਲਕੁਲ ਸਰ, ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ ਜੀ, ਬਹੁਤ ਚੰਗੀ ਤਕਨੀਕ ਆ ਗਈ ਮਿੱਤਰੋ ਇਹ ਤੇ।
ਇਹਦੇ 'ਚ ਵੀ ਸਰ ਤੁਹਾਨੂੰ ਬਾਰਾਂ ਪਲੱਸ ਬਾਰਾਂ ਦਾ ਟਰਾਂਸਮਿਸ਼ਨ ਮਿਲ ਜਾਏਗਾ, ਬਾਰਾਂ ਸਪੀਡ ਅੱਗੇ ਨੇ, ਬਾਰਾਂ ਸਪੀਡ ਪਿੱਛੇ ਨੇ, ਆਈਪੀਟੀਓ ਕਲਚ ਮਿਲ ਜਾਊਗਾ ਜੀ।
ਠੀਕ ਹੈ ਸਰ।
ਉਸ ਤੋਂ ਬਾਅਦ ਇਹਦੇ 'ਚ ਅਗਰ ਆਪਾਂ ਗੱਲ ਕਰੀਏ, ਉਵੇਂ ਹੀ ਟਾਇਰ ਦੇ ਸਾਈਜ਼ ਤੁਹਾਨੂੰ ਸੋਲਾਂ ਨੂੰ ਤੀਹ ਦੇ ਇਹਦੇ 'ਚ ਮਿਲ ਜਾਣਗੇ।
ਠੀਕ ਹੈ ਜੀ।
ਇਹ ਸਰ ਤੀਹ ਦੇ ਨੇ, ਅਠਾਈ ਦੇ ਨਹੀਂ ਹੈਗੇ, ਸੋਲਾਂ ਨੂੰ ਤੀਹ ਆ।
ਠੀਕ ਤੀਹ ਹੈ। ਠੀਕ ਹੈ ਜੀ।
ਹਾਂਜੀ, ਉਹ ਸੋਲਾਂ ਨੂੰ ਅਠਾਈ ਦੇ ਸੀ ਆਪਣੇ ਜਿਹੜੇ ਆਪਾਂ ਸੱਤ ਸੌ ਪੰਜਾਹ 'ਚ ਦੇਖੇ ਸੀਗੇ।
ਠੀਕ ਹੈ ਸਰ। ਠੀਕ ਹੈ ਜੀ। ਤੇ ਇਹਦੀ ਸਰ ਪੀਟੀਓ ਪਾਵਰ ਦੀ ਆਪਾਂ ਗੱਲ ਕਰੀਏ, ਕੀ ਉਹਦੇ ਚ ਸਪੀਡਾਂ ਮਿਲਣਗੀਆਂ ਆਪਾਂ ਨੂੰ ਤੇ ਕਿੰਨੀ ਪੀਟੀਓ ਪਾਵਰ ਦੇ ਰਿਹਾ ਟਰੈਕਟਰ ਜੀ?
ਪੀਟੀਓ ਸਰ ਇਹਦੇ 'ਚ ਪੀਟੀਓ, ਪਹਿਲਾਂ ਮੈਂ ਪੀਟੀਓ ਬਾਰੇ ਦੱਸ ਦਿੰਦਾ। ਪੀਟੀਓ ਦੇ ਇੱਕ ਤੁਹਾਨੂੰ ਰਿਵਰਸ ਮਿਲ ਜੂਗੀ, ਇੱਕ ਪੰਜ ਸੌ ਚਾਲੀ ਮਿਲ ਜੂਗੀ।
ਠੀਕ ਹੈ ਜੀ।
ਬਾਕੀ ਪੀਟੀਓ ਪਾਵਰ ਦੀ ਅਗਰ ਆਪਾਂ ਗੱਲ ਕਰੀਏ ਤਾਂ ਉਹੀ ਜਿਹੜੇ ਅੱਠ ਤੋਂ ਪੰਦਰਾਂ ਪਰਸੈਂਟ ਦਾ ਲੋਸ ਰਹਿੰਦਾ ਹੁੰਦਾ ਐਚਪੀ ਦੇ ਅਕੋਰਡਿੰਗਲੀ, ਉਹੀ ਰਹਿੰਦਾ ਹੁੰਦਾ ਜੀ, ਉਹ ਨਾਰਮਲੀ ਉਹ ਚੀਜ਼।
ਬਿਲਕੁਲ। ਠੀਕ ਹੈ ਜੀ। ਠੀਕ ਹੈ ਜੀ। ਤੇ ਬਾਕੀ ਬਾਈ ਜੀ, ਜਿੱਦਾਂ ਇਹ ਚੀਜ਼ ਆਪਣੀ ਸਪੈਸ਼ਲ ਬੜੀ ਹੈਵੀ ਹੈਵੀ ਦੇਖਣ ਚ ਲੱਗ ਰਹੀ ਹੈ ਹਨਾ।
ਇਹ ਸਰ ਇਹ ਵੀ ਇੱਕ ਫੀਚਰ ਇਹਦੇ 'ਚ ਹੀ ਲਗਾ ਲਓ ਤੁਸੀਂ ਐਡ ਕਰਿਆ ਹੋਇਆ ਕੰਪਨੀ ਨੇ, ਵੀ ਆਪਾਂ ਕੰਪਨੀ ਫਿਟਡ ਹੀ ਇਹਦੇ 'ਚ ਆਰ ਓ ਪੀ ਐਸ ਦਿੰਦੇ ਪਏ ਆ, ਆਪਣੀ ਕਨੋਪੀ ਦੇ ਰਹੇ ਆ।
ਠੀਕ ਹੈ ਜੀ। ਬਿਲਕੁਲ ਜੀ।
ਇਹ ਸਾਰੀ ਕੰਪਨੀ ਵੱਲੋਂ ਫਿਟਡ ਹੀ ਹੋ ਗਿਆ ਹੈ, ਕੋਈ ਇਹਦੇ ਵਿੱਚ ਇਹ ਨਹੀਂ ਵੀ ਆਪਾਂ ਕੋਈ ਆਊਟਸੋਰਸ ਤੋਂ ਕਰ ਰਹੇ ਹਾਂ, ਕੁਛ ਇੱਦਾਂ ਦਾ ਨਹੀਂ ਹੈਗਾ।
ਹਾਂਜੀ ਹਾਂ। ਠੀਕ ਹੈ ਜੀ। ਤੇ ਪੂਰੀ ਮਜ਼ਬੂਤੀ ਦੇ ਨਾਲ ਲੱਗੀ ਹੋਈ ਆਪਾਂ ਕਹਿ ਸਕਦੇ ਹਾਂ ਜੀ।
ਬਿਲਕੁਲ ਸਰ, ਫਾਈਬਰ ਦੀ ਤੁਸੀਂ ਹੁੱਡ ਲੈ ਲਓ। ਅੱਜ ਦਾ ਸਰ ਦੇਖੋ ਜਿਵੇਂ ਟ੍ਰੈਂਡ ਆ ਵੀ ਟਰੈਕਟਰ ਕੰਮ ਵਿੱਚ ਵੀ ਵਧੀਆ ਹੋਣਾ ਚਾਹੀਦਾ ਤੇ ਲੁੱਕ ਵੀ ਚੰਗੀ ਹੋਣੀ ਚਾਹੀਦੀ ਹੈ, ਤਾਂ ਉਹ ਇਹਦੀ ਦੋਵੇਂ ਚੀਜ਼ਾਂ ਵੱਲ, ਦੋਵੇਂ ਐਸਪੈਕਟ ਵੱਲ ਧਿਆਨ ਰੱਖਿਆ ਗਿਆ।
ਬਿਲਕੁਲ ਜੀ। ਲੁੱਕ ਵੀ ਚੰਗੀ ਹੋਣੀ ਚਾਹੀਦੀ। ਠੀਕ ਹੈ ਸਰ।
ਕੰਮ ਦੇ ਪ੍ਰਤੀ ਤਾਂ ਇਹ ਬਿਲਕੁਲ ਦਮਦਾਰ ਹੈਗਾ ਹੀ ਆ, ਉਵੇਂ ਹੀ ਇਹਦੀ ਜਿਹੜੀ ਲੁੱਕਸ ਨੇ, ਅਗਰ ਤੁਸੀਂ ਦੇਖੋ ਟਾਈਗਰ ਸ਼ੋ ਨੇ, ਅੱਗੇ ਸਟਾਈਲਿੰਗ ਲਾਈਟਸ ਨੇ, ਸਟਾਈਲਿੰਗ ਲੁੱਕ ਏ, ਫਾਈਬਰ ਹੁੱਡ ਏ, ਤਾਂ ਕਸਟਮਰ ਨੂੰ ਐਦਾਂ ਨਹੀਂ ਹੈਗਾ ਵੀ ਅੱਜ ਟਰੈਕਟਰ ਲੈ ਕੇ ਬਾਹਰੋਂ ਕੋਈ ਜਾ ਕੇ ਛਤਰੀ ਲਵਾਉਣ ਦੀ ਲੋੜ ਹੈ ਜਾਂ ਕੋਈ ਉਹਨਾਂ ਦੀ ਲੋੜ ਹੈ, ਉਹ ਸਭ ਕੁਝ ਤੁਹਾਨੂੰ ਕੰਪਨੀ ਫਿਟਡ ਹੀ ਮਿਲ ਰਿਹਾ ਜੀ।
ਹੈਗਾ ਹੀ ਹੈ ਜੀ। ਹਾਂਜੀ। ਬਿਲਕੁਲ ਜੀ। ਠੀਕ ਹੈ। ਠੀਕ ਹੈ ਜੀ। ਹਾਂਜੀ ਹਾਂ। ਠੀਕ ਹੈ ਜੀ, ਬਹੁਤ ਚੰਗੀ ਗੱਲ ਹੈ। ਤੇ ਨਾਲ ਦੀ ਨਾਲ ਇੱਕ ਹੋਰ ਚੀਜ਼ ਜਿਹੜੀ ਪਹਿਲਾਂ ਤੋਂ ਆਪਾਂ ਦੇਖ ਰਹੇ ਹਾਂ, ਸੋਨਾਲੀਕਾ ਨਾਲ ਹੀ ਵੇਟ ਦਿੰਦੀ ਹੈ ਜੀ, ਕੋਈ ਐਕਸਟਰਾ ਖਰਚਾ ਨਹੀਂ ਕਰਨਾ ਪੈਂਦਾ ਕਿਸਾਨ ਨੂੰ ਜੀ, ਹਨਾ।
ਬਿਲਕੁਲ ਸਰ, ਇਹ ਤਾਂ ਸਰ ਇਹ ਸਰ ਖਾਸੀਅਤ ਹੈ ਸਰ ਸਾਰੇ, ਮੈਂ ਸਾਡੀ ਕੰਪਨੀ ਕੀ ਸਾਰੀ ਪੰਜਾਬ ਦੀ ਕੰਪਨੀ ਹੈ ਜੀ ਇਹ, ਤੇ ਆਪਣੇ ਫਾਰਮਰ ਦਾ ਹਮੇਸ਼ਾ ਧਿਆਨ ਰੱਖਿਆ ਗਿਆ ਇਸ ਚੀਜ਼ ਨੂੰ ਲੈ ਕੇ ਵੀ ਕੋਈ ਅਸੈਸਰੀਜ਼ ਤੇ ਜਾਂ ਕੁਛ ਐਦਾਂ ਦੀ ਚੀਜ਼ ਤੇ ਜਿੰਨੀ ਵੱਧ ਤੋਂ ਵੱਧ ਕੰਪਨੀ ਦੇ ਸਕਦੀ ਹੈ ਜੋ ਕੰਮ ਆਉਂਦੀ ਹੈ ਕਸਟਮਰ ਦੇ ਕੰਮ ਖੇਤੀਬਾੜੀ 'ਚ, ਤਾਂ ਉਹ ਸਾਰੀ ਕੰਪਨੀ ਨੇ ਨਾਲ ਦਿੱਤੀਆਂ ਹੋਈਆਂ ਨੇ ਜੀ।
ਹਾਂਜੀ ਹਾਂ। ਬਿਲਕੁਲ ਬਿਲਕੁਲ ਜੀ। ਸਹੀ ਗੱਲ ਹੈ ਜੀ। ਹਾਂਜੀ ਹਾਂ, ਵੱਧ ਤੋਂ ਵੱਧ। ਬਿਲਕੁਲ। ਬਿਲਕੁਲ ਜੀ, ਬਿਲਕੁਲ।
ਇਹ ਸਰ ਸਾਡਾ ਬਹੁਤ ਹੀ ਮੈਂ ਕਹਾਂਗਾ ਵੀ ਇੱਕ ਦਮਦਾਰ ਮਾਡਲ ਆ ਸਾਡਾ ਇਹ ਪਚਵੰਜਾ।
ਠੀਕ ਹੈ ਜੀ।
ਇਹ ਤਿੰਨ ਸਿਲੰਡਰ 'ਚ ਮਿਲੂਗਾ ਸਰ ਤੁਹਾਨੂੰ, ਤਿੰਨ ਸਿਲੰਡਰ 'ਚ ਮਿਲੂਗਾ।
ਠੀਕ ਹੈ।
ਤੇ ਇਹਦੀ ਖਾਸੀਅਤ ਇਹ ਵੀ ਇਹ ਤਿੰਨ ਸਿਲੰਡਰ 'ਚ ਪੂਰੀ ਇੰਡਸਟਰੀ ਦਾ ਸਭ ਨਾਲੋਂ ਵੱਡਾ ਇੰਜਨ ਹੈ।
ਠੀਕ ਹੈ ਜੀ।
ਇਹਦੀ ਜਿਹੜੀ ਤੁਹਾਨੂੰ ਸੀਸੀ ਮਿਲ ਜੂਗੀ ਜੀ ਪੈਂਤੀ ਸੌ ਬੱਤੀ ਸੀਸੀ ਮਿਲੂਗੀ।
ਠੀਕ ਹੈ ਜੀ।
ਕਿਸੇ ਵੀ ਕੰਪਨੀ ਦਾ ਅੱਜ ਤੱਕ ਦਾ ਤਿੰਨ ਸਿਲੰਡਰ 'ਚ ਇੰਨੀ ਵੱਡੀ ਸੀਸੀ ਦਾ ਇੰਜਨ ਨਹੀਂ ਹੈਗਾ ਜੀ, ਤਾਂ ਇਹ ਇੱਕ ਸਾਡੇ ਲਈ ਮਾਣ ਦੀ ਗੱਲ ਹੈ।
ਬਿਲਕੁਲ ਹੈ ਨਹੀਂ ਗਾ ਜੀ। ਹਾਂ, ਬਿਲਕੁਲ ਜੀ। ਹਾਂ,
ਫਿਰ ਇਹਦੇ ਜਿਹੜੇ ਪਲੱਸ ਪੁਆਇੰਟ ਜੀ, ਇਹ ਫੋਰ ਵੀਲ ਡਰਾਈਵ 'ਚ ਤੁਹਾਡੇ ਕੋਲ ਅਵੇਲੇਬਲ ਆ, ਤੁਸੀਂ ਦੇਖੋਗੇ।
ਠੀਕ ਹੈ ਸਰ।
ਸੈਕੰਡਲੀ ਸਰ, ਇਹਦੇ 'ਚ ਤੁਹਾਨੂੰ ਬਾਰਾਂ ਪਲੱਸ ਤਿੰਨ ਦਾ ਟਰਾਂਸਮਿਸ਼ਨ ਮਿਲ ਜਾਏਗਾ, ਬਾਰਾਂ ਸਪੀਡਸ ਅੱਗੇ ਨੇ, ਤਿੰਨ ਪਿੱਛੇ ਨੇ।
ਠੀਕ ਹੈ ਜੀ।
ਡਬਲ ਕਲੱਚ ਮਿਲ ਜਾਏਗਾ ਜੀ ਆਪਾਂ ਨੂੰ ਇਹਦੇ 'ਚ। ਉਸ ਤੋਂ ਬਾਅਦ ਆਪਾਂ ਨੂੰ ਇਹਦੇ 'ਚ O I B brakes ਮਿਲ ਜਾਣਗੀਆਂ ਆਪਾਂ ਨੂੰ।
ਠੀਕ ਹੈ ਜੀ।
ਉਸ ਤੋਂ ਬਾਅਦ ਇਹਦੇ 'ਚ ਜਿਹੜੀ P T O ਏ ਰਿਵਰਸ ਤੇ ਪੰਜ ਸੌ ਚਾਲੀ ਉਹ ਮਿਲ ਜੂਗੀ ਜੀ।
ਠੀਕ ਹੈ ਸਰ।
ਹਾਂਜੀ ਸਰ, ਇਹ I P T O ਹੀ ਤੁਹਾਨੂੰ ਮਿਲੂਗਾ ਸਰ। ਇਹਦੇ 'ਚ ਜਿਹੜੀ ਨਾਲੇ P T O ਆਪਾਂ ਨੂੰ ਮਿਲ ਜੂਗੀ, ਉਹ ਮਲਟੀ ਸਪੀਡ ਇੱਕ ਮਿਲ ਜੂਗੀ, ਇੱਕ ਪੰਜ ਸੌ ਚਾਲੀ ਮਿਲ ਜੂਗੀ।
ਠੀਕ ਹੈ ਜੀ।
ਨੇ ਟਰੈਕਟਰ ਨੇ ਸਾਡੇ ਸਰ, ਛੋਟੇ ਗਾਰਡਨ ਟਰੈਕ ਸੀਰੀਜ਼ ਨੂੰ ਛੱਡ ਕੇ ਸਾਰਿਆਂ ਦੀ ਪੰਜ ਸਾਲ ਦੀ ਵਾਰੰਟੀ ਹੈ ਜੀ।
ਠੀਕ ਹੈ ਜੀ। ਠੀਕ
ਤਾਂ ਪੰਜ ਸਾਲ ਲਈ ਕਸਟਮਰ ਦੀ ਟਰੈਕਟਰ ਦੀ ਦੇਖ ਰੇਖ ਦੀ ਜ਼ਿੰਮੇਵਾਰੀ ਸਾਡੀ ਹੈ ਜੀ।
ਠੀਕ ਹੈ ਜੀ। ਕਿਆ ਬਾਤ ਹੈ, ਕਿਆ ਬਾਤ ਹੈ ਜੀ।
ਕਸਟਮਰ ਨੇ ਸਿਰਫ ਆਪਣੀ ਨਾਰਮਲ ਸਰਵਿਸ ਕਰਵਾਉਣੀ ਹੈ, ਉਸ ਤੋਂ ਇਲਾਵਾ ਕੋਈ ਵੀ ਉਹਨਾਂ ਕੋਈ ਮੇਨਟੇਨੈਂਸ ਆ, ਕੁਝ ਵੀ ਚੀਜ਼ਾਂ ਨੇ, ਉਹ ਸਾਰੀ ਕੰਪਨੀ ਦੀ ਆ, ਪੰਜ ਸਾਲ ਦੀ ਉਹਦੇ 'ਚ ਵਾਰੰਟੀ 'ਚ ਕਵਰ ਹੋ ਜਾਣਗੀਆਂ ਜੀ।
ਬਿਲਕੁਲ ਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ, ਬਹੁਤ ਵਧੀਆ ਗੱਲ ਹੈ ਜੀ ਇਹ ਤਾਂ ਕਿਸਾਨ।
ਠੀਕ ਹੈ ਜੀ। ਇਸ ਤੋਂ ਇਲਾਵਾ ਸਰ ਸਪੈਸ਼ਲ ਡਿਸਕਾਊਂਟ ਰੱਖਿਆ ਗਿਆ, ਉਹਦੇ ਬਾਰੇ ਤੁਹਾਨੂੰ ਜਾਣਕਾਰੀ ਗਗਨ ਜੀ ਦੇਣਗੇ।
ਠੀਕ ਹੈ ਜੀ। ਗਰੇਵਾਲ ਸਾਹਿਬ, ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਗਰੇਵਾਲ ਜੀ, ਫਿਰ ਤੁਸੀਂ ਸਾਨੂੰ ਦਿਓ ਜਾਣਕਾਰੀ, ਕਿੰਨਾ ਕੁ ਡਿਸਕਾਊਂਟ ਦੇ ਰਹੇ ਹੋ ਕਿਸਾਨਾਂ ਵਾਸਤੇ ਜੀ?
ਹਾਂਜੀ ਹਾਂਜੀ, ਡਿਸਕਾਊਂਟ ਜੀ ਲਾ ਲਓ, ਮਾਘੀ ਦਾ ਪਵਿੱਤਰ ਤਿਉਹਾਰ ਹੈ ਜੀ, ਇਹਦੇ ਕਰਕੇ ਕੰਪਨੀ ਵੱਲੋਂ ਪੰਜਾਹ ਹਜ਼ਾਰ ਰੁਪਏ ਤੋਂ ਲੈ ਕੇ ਅੱਸੀ ਹਜ਼ਾਰ ਰੁਪਏ ਤੱਕ ਦਾ ਡਿਸਕਾਊਂਟ ਦਿੱਤਾ ਰਿਹਾ, ਮਾਡਲ ਵਾਈਜ਼ ਦਿੱਤਾ ਜਾ ਰਿਹਾ।
ਠੀਕ ਹੈ ਜੀ। ਲੈ ਬਈ ਮਿੱਤਰੋ, ਕਿਆ ਬਾਤ ਹੈ, ਐਡਾ ਵੱਡਾ ਡਿਸਕਾਊਂਟ ਕੋਈ ਨਹੀਂ ਦਿੰਦੀ।
ਕੋਈ ਕੰਪਨੀ ਰੇਟ ਨਹੀਂ ਖੋਲਦੀ। ਅੱਜ ਆਪਾਂ ਆਪਣੇ ਫੇਮਸ ਮਾਡਲ ਸੱਤ ਸੌ ਪੰਜਾਹ ਦਾ ਰੇਟ ਓਪਨ ਕਰ ਦੇਣਾ ਅੱਜ, ਦੱਸ ਦੇਣਾ ਆਪਾਂ, ਉਹਦੇ ਤੇ ਪੰਜਾਹ ਹਜ਼ਾਰ ਰੁਪਏ ਦਾ ਡਿਸਕਾਊਂਟ ਹੈ ਉਸ ਮਾਡਲ ਤੇ।
ਕਿਆ ਬਾਤ ਹੈ ਜੀ। ਠੀਕ ਹੈ ਜੀ। ਤੇ ਮਿੱਤਰੋ, ਇੰਨਾ ਕੋਈ ਵੀ ਕਿਸੇ ਮੇਲੇ ਤੇ ਕੋਈ ਕੰਪਨੀ ਡਿਸਕਾਊਂਟ ਨਹੀਂ ਦਿੰਦੀ ਮਿੱਤਰੋ, ਜਿੰਨਾ ਸੋਨਾਲੀਕਾ ਕੰਪਨੀ ਦੇ ਰਹੀ ਹੈ।
ਹਾਂਜੀ, ਉਹੀ ਦੱਸ ਰਹੇ ਵੀ ਅਲੱਗ-ਅਲੱਗ ਡਿਸਕਾਊਂਟ ਆ, ਪੰਜਾਹ ਹਜ਼ਾਰ ਲੈ ਤੋਂ ਲੈ ਕੇ ਅੱਸੀ ਹਜ਼ਾਰ ਰੁਪਏ ਦਾ ਮਾਡਲ ਵਾਈਜ਼ ਡਿਸਕਾਊਂਟ ਹੈ। ਜਿਹੜੇ ਸੱਤ ਸੌ ਪੰਜਾਹ ਟਰੈਕਟਰ ਹੈ, ਸੱਤ ਨੌ ਲੱਖ ਤੇ ਪਝੱਤਰ ਹਜ਼ਾਰ ਦਾ ਰੇਟ ਹੈ ਜੀ ਇਹਦਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ।
ਇਹ ਡਿਸਕਾਊਂਟ ਕਰਕੇ ਨੌ ਲੱਖ ਪੱਚੀ ਹਜ਼ਾਰ ਦਾ ਦੇ ਰਹੇ, ਪੰਜਾਹ ਹਜ਼ਾਰ ਦਾ ਡਿਸਕਾਊਂਟ ਆ ਮਾਘੀ ਤੇ।
ਲੈ ਵੀ ਮਿੱਤਰੋ, ਇੰਨਾ ਤੁਸੀਂ ਦੇਖੋ ਵੀ ਕੋਈ ਡਿਸਕਾਊਂਟ ਨਹੀਂ ਕਰਦਾ, ਸਿੱਧਾ ਪੰਜਾਹ ਹਜ਼ਾਰ ਦਾ ਜੀ।
ਨੌ ਲੱਖ ਪਝੱਤਰ ਹਜ਼ਾਰ ਇਹਦਾ ਪ੍ਰਾਈਸ ਹੈ ਜੀ, ਪੰਜਾਹ ਹਜ਼ਾਰ ਮਾਘੀ ਦਾ ਡਿਸਕਾਊਂਟ ਹੈ।
ਠੀਕ ਹੈ ਜੀ।
ਇਹ ਸਿਰਫ ਮਾਘੀ ਮੇਲੇ ਤੇ ਡਿਸਕਾਊਂਟ ਹੀ ਹੈ, ਲਾ ਲਓ ਤਿੰਨ ਦਿਨ ਵਾਸਤੇ।
ਕਿਆ ਬਾਤ ਹੈ ਜੀ। ਠੀਕ ਹੈ ਜੀ। ਇੱਥੇ ਆਪਣੀ ਸਟਾਲ ਤਿੰਨ ਦਿਨ ਰਹੇਗੀ ਜੀ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਲੈ ਮਿੱਤਰੋ, ਤੁਸੀਂ ਕਾਲ ਜਲਦੀ ਤੋਂ ਜਲਦੀ ਬਾਈ ਹੋਰਾਂ ਨਾਲ ਕਰੋ ਇੱਥੇ ਮੇਲੇ ਤੇ ਪਹੁੰਚ ਕੇ।
ਇਸ ਤੋਂ ਬਾਅਦ ਆਪਣਾ ਟਾਈਗਰ ਸੱਤ ਸੌ ਪੰਤਾਲੀ ਤੇ ਵੀ ਹੈ।
ਠੀਕ ਹੈ ਜੀ।
ਇਹ ਸੱਤ ਸੌ ਪੰਤਾਲੀ ਹੈ, ਚੌਦਾਂ ਨੌ ਅਠਾਈ ਦੇ ਟਾਇਰ ਹੈ, ਬਾਰਾਂ ਪਲੱਸ ਤਿੰਨ ਸਪੀਡਾਂ 'ਚ ਹੈ।
ਠੀਕ ਹੈ ਜੀ।
ਇਹ ਅੱਠ ਲੱਖ ਇਕੱਤੀ ਹਜ਼ਾਰ ਦਾ ਇਹਦਾ ਰੇਟ ਪ੍ਰਾਈਸ ਹੈ, ਪੰਜਾਹ ਹਜ਼ਾਰ ਦਾ ਡਿਸਕਾਊਂਟ ਕਰਕੇ ਸੱਤ ਲੱਖ ਤੇ ਇਕਿਆਸੀ ਹਜ਼ਾਰ ਦਾ ਦੇ ਰਹੇ ਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਬੜੀ ਬਈ ਇੱਕ ਹੋਰ ਗੱਲ ਮੈਨੂੰ ਚੰਗੀ ਲੱਗੀ, ਤੁਸੀਂ ਰੇਟ ਜਮਾਂ ਐਕੂਰੇਟ ਦੱਸ ਰਹੇ ਆ, ਕੋਈ ਐ ਵੀਡੀਓ 'ਚ ਛੇਤੀ ਦੱਸਦਾ ਨਹੀਂਗਾ, ਹਨਾ?
ਨਹੀਂ ਨਹੀਂ, ਹਾਂਜੀ ਹਾਂਜੀ। ਦੇਖੋ ਭਾਈ, ਆਪਾਂ ਡਿਸਕਾਊਂਟ ਕਰਨਾ, ਆਪਾਂ ਨੂੰ ਲੋਕਾਂ ਨੇ ਵੇਖੋ ਆਪਾਂ ਨੂੰ ਫੋਲੋ ਕਰ ਰਹੇ ਆ, ਦੇਖ ਰਹੇ ਆ, ਫਿਰ ਦੱਸਣਾ ਚਾਹੀਦਾ ਦੂਰ ਤੋਂ ਕਿ ਇਹ ਨਹੀਂ ਇਕੱਲੇ ਮੁਕਤਸਰ ਦੇ ਰਿਹਾ, ਇਹ ਸਾਰੀਆਂ ਡੀਲਰਸ਼ਿਪਾਂ ਤੇ ਡਿਸਕਾਊਂਟ ਮਿਲਣਾ ਹੈ ਮਾਘੀ ਕਰਕੇ।
ਤੇ ਬਿਲਕੁਲ ਜੀ। ਠੀਕ ਹੈ ਜੀ। ਠੀਕ ਹੈ ਵੀ ਇਹ ਨਹੀਂ ਵੀ ਆਪਾਂ ਇੱਥੇ ਆਉਣਾ ਪਊਗਾ ਜਾਂ ਕੁਛ, ਤੁਹਾਡੇ ਤੋਂ ਹੀ ਮਿਲੂ।
ਹਾਂ, ਜਿੰਨੀਆਂ, ਹਾਂ, ਇਹ ਪੰਜਾਬ ਦੀਆਂ ਸਾਰੀਆਂ ਡੀਲਰਸ਼ਿਪਾਂ ਤੇ ਡਿਸਕਾਊਂਟ ਦਿੱਤਾ ਜਾਣਾ।
ਠੀਕ ਹੈ ਜੀ।
ਹਾਂਜੀ
ਜੇ ਬਾਈ ਜੀ ਹੁਣ ਬੰਦਾ ਦੂਰ ਤੋਂ ਹੈ ਜੀ, ਉਹ ਆਪਣੇ ਉੱਥੇ ਡੀਲਰਸ਼ਿਪ ਨੂੰ ਮਿਲ ਕੇ ਡਿਸਕਾਊਂਟ ਲੈ ਸਕਦਾ ਜੀ?
ਹਾਂਜੀ, ਲੈ ਸਕਦਾ। ਹਾਂਜੀ, ਇਹ ਲੋਹੜੀ ਮਾਘੀ ਤੇ ਸਾਰੇ ਤਿੰਨ ਦਿਨ ਵਾਸਤੇ ਸਾਰੇ ਆਲ ਪੰਜਾਬ ਦਾ ਡਿਸਕਾਊਂਟ ਹੈ।
ਠੀਕ ਹੈ ਜੀ। ਇੱਥੇ ਤੁਹਾਡੇ ਕੋਲੇ। ਠੀਕ ਹੈ ਜੀ। ਆਪਦੇ ਏਰੀਏ 'ਚ ਜਾ ਕੇ ਸੋਨਾਲੀਕਾ ਡੀਲਰਸ਼ਿਪ ਨੂੰ ਮਿਲੋ ਜੀ ਤੇ ਜਲਦੀ ਤੋਂ ਜਲਦੀ ਤੁਸੀਂ ਡਿਸਕਾਊਂਟ ਦਾ ਜਿਹੜਾ ਫਾਇਦਾ ਚੱਕੋ ਜੀ।
ਹਾਂਜੀ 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 ਹਾਂਜੀ, ਠੀਕ ਹੈ ਬਾਈ ਜੀ।
ਤੇ ਠੀਕ ਹੈ ਬਾਈ ਜੀ, ਧੰਨਵਾਦ ਜੀ ਸਮਾਂ।
ਦੁਬਾਰਾ ਫਿਰ ਮਾਘੀ ਮੇਲੇ ਤੇ ਆਈਆਂ ਸੰਗਤਾਂ ਦਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ ਆਪਾਂ, ਜੀ ਆਇਆਂ ਕਹਿੰਦੇ ਹਾਂ ਜੀ।
ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਠੀਕ ਹੈ ਜੀ, ਧੰਨਵਾਦ ਜੀ।